ਅੱਜ ਆਪਾਂ ਗੱਲ ਕਰਾਂਗੇ ਜੀ ਨਾਗਾਲੈਂਡ ਸਟੇਟ ਦੀ 500 ਰੁਪਏ ਵਾਲੀ ਲਾਟਰੀ ਬਾਰੇ। ਇਹਦਾ ਡਰਾ ਜੀ 19 ਤਰੀਕ ਨੂੰ ਨਿਕਲਣ ਜਾ ਰਿਹਾ, 7ਵੇਂ ਮਹੀਨੇ ਦੀ, 8 ਵਜੇ ਡਰਾ ਨਿਕਲਣਾ ਤੇ 500 ਰੁਪਏ ਦੀ ਟਿਕਟ ਆ। ਤੇ ਪਹਿਲਾ ਪ੍ਰਾਈਜ਼ ਦੇ ਵਿੱਚ 3 ਕਰੋੜ ਦਾ ਹੈ, ਗਾਰੰਟੀ ਟੂ ਪਬਲਿਕ। ਤੇ ਸਕੀਮ ਇਹਦੇ ਵਿੱਚ ਜਿਹੜੀ ਉਹ 5 ਲੱਖ ਟਿਕਟਾਂ ਛਪੀਆਂ ਸਾਰੀਆਂ। 5 ਲੱਖ ਤੋਂ ਨੰਬਰ ਸ਼ੁਰੂ ਹੋ ਕੇ 9,99,999 ਤੱਕ ਖਤਮ ਹੋ ਜਾਣਾ। ਪਹਿਲਾ ਪ੍ਰਾਈਜ਼ 3 ਕਰੋੜ ਦਾ ਗਾਰੰਟੀ ਟੂ ਪਬਲਿਕ ਆ, ਯਾਨੀ ਜਿੰਨੀ ਸਰਕਾਰ ਦੀ ਟਿਕਟ ਵਿਕੀ ਉਹਦੇ ਵਿੱਚੋਂ ਪ੍ਰਾਈਜ਼ ਕੱਢਿਆ ਜਾਣਾ 3 ਕਰੋੜ ਦਾ। ਸੈਕਿੰਡ ਪ੍ਰਾਈਜ਼ ਜਿਹੜਾ 10 ਲੱਖ ਦੇ ਪੰਜ ਪ੍ਰਾਈਜ਼ ਕੱਢੇ ਜਾਣੇ ਆ। ਤੀਸਰਾ ਇਨਾਮ ਜਿਹੜਾ 5 ਲੱਖ ਦਾ, ਉਹ ਵੀ ਪੰਜ ਪ੍ਰਾਈਜ਼ ਕੱਢੇ ਜਾਣੇ ਆ। ਚੌਥਾ ਇਨਾਮ 9000 ਦਾ, ਉਹ 500 ਪ੍ਰਾਈਜ਼ ਆ। ਤੇ ਪੰਜਵਾਂ ਇਨਾਮ 7000 ਦਾ, ਉਹ ਵੀ 500 ਪ੍ਰਾਈਜ਼। ਤੇ ਛੇਵਾਂ ਪ੍ਰਾਈਜ਼ ਜਿਹੜਾ 3000 ਦਾ, ਉਹ ਵੀ 500 ਪ੍ਰਾਈਜ਼ ਕੱਢੇ ਜਾਣਾ। ਐਂਡ ਵਾਲਾ ਪ੍ਰਾਈਜ਼ ਜਿਹੜਾ 1000 ਦਾ, ਉਹ 20,000 ਪ੍ਰਾਈਜ਼ ਕੱਢੇ ਜਾਣੇ ਆ। ਟੋਟਲ ਸਕੀਮ ਜਿਹੜੀ 5 ਲੱਖ ਦੀ ਆ, ਕੋਈ ਸੀਰੀਜ਼ ਨਹੀਂ ਇਹਦੇ, ਵਿਦਆਊਟ ਸੀਰੀਜ਼ ਆ। ਇਹ ਨਾਗਾਲੈਂਡ ਸਟੇਟ ਦਾ ਰੱਥ ਬੰਪਰ 19 ਤਰੀਕ ਨੂੰ ਡਰਾ 7ਵੇਂ ਮਹੀਨੇ ਦੀ। ਤੇ ਜਾ ਕੇ ਲੋਟਰੀ ਤੁਸੀਂ ਦੁਕਾਨ ਤੋਂ ਹੀ ਖਰੀਦੋ, ਠੀਕ ਹੈ ਜੀ। ਜੇ ਲੋਟਰੀ ਤੁਹਾਡੇ ਹੱਥ 'ਚ ਹੋਊਗੀ, ਫੇਰ ਹੀ ਪ੍ਰਾਈਜ਼ ਮਿਲਣਾ ਤੁਹਾਨੂੰ। ਤੇ ਆਨਲਾਈਨ ਬੰਦ ਕਰੋ, ਆਨਲਾਈਨ ਨਾ ਖਰੀਦੋ, ਉਹਦੇ ਵਿੱਚ ਤੁਹਾਡਾ ਫਰਾਡ ਹੋ ਸਕਦਾ ਹੈ। ਇਸ ਕਰਕੇ ਤੁਸੀਂ ਲੋਟਰੀ ਦੁਕਾਨ ਤੋਂ ਜਾ ਕੇ ਖਰੀਦੋ। ਤੇ ਬਾਕੀ 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ, ਉੱਤੇ ਕੋਈ ਟੈਕਸ ਨਹੀਂ ਹੁੰਦਾ। 10,000 ਤੋਂ ਉੱਪਰ ਉਹਦੇ ਉੱਤੇ ਟੈਕਸ ਹੁੰਦਾ ਹੈ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ।